ਆਵੋ ਯਿਸੂ ਮੇਰਾ ਸਹਾਰਾ ਬਣ ਜਾਵੋ, ਆਵੋ ਯਿਸੂ ਮੇਰਾ ਸਹਾਰਾ ਬਣ ਜਾਵੋ। ਡੋਲੇ ਮੇਰੀ ਕਸ਼ਤੀ, ਡੋਲੇ ਮੇਰੀ ਕਸ਼ਤੀ, ਕਿਨਾਰਾ ਬਣ ਜਾਵੋ।
ਖੁਸ਼ਖਬਰੀ ਦੇ ਇਸ ਨਵੇਂ ਭਾਗ ਦੇ ਵਿੱਚ ਮੈਂ ਤੁਹਾਡਾ ਬਹੁਤ ਸਵਾਗਤ ਕਰਦਾ ਹਾਂ। ਮੇਰੇ ਪਿਆਰੇ ਭਾਈ ਭੈਣੋ, ਪਵਿੱਤਰ ਬਾਈਬਲ ਵਿੱਚ ਮੱਤੀ ਦੀ ਅੰਜੀਲ 12 ਅਧਿਆਇ ਉਸ ਦੀ 11 ਤੇ 12 ਆਇਤ ਵਿੱਚ ਇਸ ਤਰ੍ਹਾਂ ਲਿਖਿਆ ਹੈ, ਉਹਨੇ ਉਹਨਾਂ ਨੂੰ ਕਿਹਾ, ਭਈ ਤੁਹਾਡੇ ਵਿੱਚੋਂ ਇਹੋ ਜਿਹਾ ਕਿਹੜਾ ਮਨੁੱਖ ਹੈ ਜਿਹਦੇ ਕੋਲ ਇੱਕ ਭੇਡ ਹੋਵੇ ਅਤੇ ਜੇ ਉਹ ਸਬਤ ਦੇ ਦਿਨ ਟੋਏ ਵਿੱਚ ਡਿੱਗ ਪਵੇ ਤਾਂ ਉਹ ਉਸ ਨੂੰ ਫੜ ਕੇ ਨਾ ਕੱਢੇ? ਸੋ ਮਨੁੱਖ ਭੇਡਾਂ ਨਾਲੋਂ ਕਿੰਨਾ ਹੀ ਉੱਤਮ ਹੈ। ਇਸ ਲਈ ਸਬਤ ਦੇ ਦਿਨ ਭਲਾ ਕਰਨਾ ਯੋਗ ਹੈ। ਯਹੂਦੀ ਧਰਮ ਦੇ ਠੇਕੇਦਾਰ ਜਦੋਂ ਪ੍ਰਭੂ ਯੀਸ਼ੂ ਮਸੀਹ ਜੀ ਤੋਂ ਪੁੱਛ ਰਹੇ ਸਨ ਕਿ ਸਬਤ ਦੇ ਦਿਨ ਚੰਗਾ ਕਰਨਾ ਯੋਗ ਹੈ ਜਾਂ ਨਹੀਂ, ਮਨੁੱਖ ਦੇ ਵਿਚਾਰਾਂ, ਰੀਤੀਆਂ, ਕਰਮਕਾਂਡ ਦੇ ਅਨੁਸਾਰ ਕੁਝ ਕੰਮ ਕਰਨ ਦੇ ਲਈ ਕੁਝ ਦਿਨ ਉਚਿਤ ਹੁੰਦੇ ਹਨ ਅਤੇ ਕੁਝ ਦਿਨ ਉਹਨਾਂ ਦੀ ਨਿਗਾਹ ਦੇ ਵਿੱਚ ਅਨੁਚਿਤ ਹੁੰਦੇ ਹਨ। ਉਹਨਾਂ ਨੇ ਪਰਮੇਸ਼ਰ ਦੇ ਦੁਆਰਾ ਠਹਿਰਾਏ ਗਏ ਦਿਨਾਂ ਦੇ ਵਿੱਚ ਕੁਝ ਦਿਨਾਂ ਨੂੰ ਸ਼ੁਭ ਮੰਨਿਆ ਹੋਇਆ ਹੈ ਅਤੇ ਕੁਝ ਦਿਨਾਂ ਨੂੰ ਉਹਨਾਂ ਨੇ ਅਸ਼ੁਭ ਮੰਨਿਆ ਹੋਇਆ ਹੈ। ਪ੍ਰਭੂ ਯੀਸ਼ੂ ਮਸੀਹ ਜੀ ਉਹਨਾਂ ਨੂੰ ਉੱਤਰ ਦਿੰਦੇ ਹੋਏ ਕਹਿੰਦੇ ਹਨ ਕਿ ਜੇਕਰ ਕਿਸੇ ਮਨੁੱਖ ਦੇ ਕੋਲ ਇੱਕ ਭੇਡ ਹੋਵੇ ਅਤੇ ਉਹ ਸਬਤ ਦੇ ਦਿਨ ਟੋਏ ਦੇ ਵਿੱਚ ਡਿੱਗ ਪਵੇ ਤਾਂ ਕੀ ਉਹ ਉਸ ਨੂੰ ਫੜ ਕੇ ਉਸ ਟੋਏ ਦੇ ਵਿੱਚੋਂ ਬਾਹਰ ਨਹੀਂ ਕੱਢੇਗਾ? ਇਹ ਤਾਂ ਉਹ ਜ਼ਰੂਰ ਕੱਢੇਗਾ। ਉਹ ਕਿਸੇ ਵੀ ਤਰ੍ਹਾਂ ਦੇ ਨਾਲ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕਰੇਗਾ। ਫਿਰ ਪ੍ਰਭੂ ਯੀਸ਼ੂ ਮਸੀਹ ਜੀ ਕਹਿੰਦੇ ਹਨ ਕਿ ਕੀ ਮਨੁੱਖ ਉਹਨਾਂ ਦੇ ਨਾਲੋਂ ਕਿਤੇ ਜ਼ਿਆਦਾ ਵੱਧ ਕੇ ਨਹੀਂ ਹੈ? ਇਸ ਲਈ ਸਬਤ ਦੇ ਦਿਨ ਭਲਾ ਕਰਨਾ ਉਚਿਤ ਹੈ। ਇੱਥੇ ਮਨੁੱਖਾਂ ਦੇ ਲਈ ਭਲਾਈ ਕੇਵਲ ਸਰੀਰਕ ਚੰਗਾਈ ਹੀ ਨਹੀਂ, ਪਰੰਤੂ ਆਤਮਿਕ ਚੰਗਾਈ ਹੈ, ਕਿਉਂਕਿ ਮਨੁੱਖ ਪਾਪ ਦੇ ਰੋਗ ਤੋਂ ਪੀੜਤ ਹੈ। ਕੁਝ ਵੀ ਭਲਾਈ ਕਰਨ ਦੇ ਲਈ ਅਸਮਰੱਥ ਅਤੇ ਅਯੋਗਯ ਹੈ। ਇਸੇ ਹੀ ਰੋਗ ਤੋਂ ਮਨੁੱਖਾਂ ਨੂੰ ਬਚਾਉਣ ਦੇ ਲਈ ਪ੍ਰਭੂ ਯੀਸ਼ੂ ਮਸੀਹ ਦੀ ਕਲਵਰੀ ਦੀ ਸਲੀਬ ਦੇ ਉੱਤੇ ਬਲੀਦਾਨ ਹੋਏ, ਤੀਸਰੇ ਦਿਨ ਮੁਰਦਿਆਂ ਦੇ ਵਿੱਚੋਂ ਜੀ ਉੱਠੇ, ਤਾਂ ਕਿ ਜੋ ਕੋਈ ਉਹਨਾਂ ਦੇ ਉੱਤੇ ਵਿਸ਼ਵਾਸ ਰੱਖੇ ਉਹ ਆਪਣੇ ਜੀਵਨ ਦੇ ਪ੍ਰਭੂ ਅਤੇ ਮੁਕਤੀਦਾਤਾ ਦੇ ਰੂਪ ਦੇ ਵਿੱਚ ਪ੍ਰਭੂ ਨੂੰ ਸਵੀਕਾਰ ਕਰ ਸਕੇ ਅਤੇ ਆਪਣੇ ਪਾਪਾਂ ਤੋਂ ਮੁਕਤੀ ਪ੍ਰਾਪਤ ਕਰ ਸਕੇ। ਪਿਆਰੋ, ਇਹੋ ਜਿਹੇ ਮੌਕੇ ਨੂੰ ਤੁਸੀਂ ਆਪਣੇ ਜੀਵਨ ਦੇ ਵਿੱਚ ਨਾ ਗੁਆਓ। ਇਹ ਮੌਕਾ ਅੱਜ ਵੀ ਤੁਹਾਡੇ ਲਈ ਉਪਲਬਧ ਹੈ। ਇਸ ਮੌਕੇ ਦਾ ਫਾਇਦਾ ਉਠਾਉਣ ਦੇ ਲਈ ਪਰਮੇਸ਼ਰ ਤੁਹਾਡੀ ਸਹਾਇਤਾ ਕਰੇ। ਧੰਨਵਾਦ।
ਆਵੋ ਯਿਸੂ ਮੇਰਾ ਸਹਾਰਾ ਬਣ ਜਾਵੋ, ਆਵੋ ਯਿਸੂ ਮੇਰਾ ਸਹਾਰਾ ਬਣ ਜਾਵੋ।